ਹਰ ਦੋ ਆਲਮ ਵਾਲੀ ਦੋ ਜਹਾਨ, ਜ਼ਹਰਾ ਹਜ਼ੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਨ ਕੁੰਭ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤ ਹੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਬਾ ਅਦਬ ਬਾ ਸਤਕਾਰ ਮਿਲ ਜੁਲ ਕੇ ਬੈਠੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਆਓ ਆਪੋ ਆਪਣੀਆਂ ਹਾਜ਼ਰੀਆਂ ਉਸ ਪਰਮ ਪਿਤਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਲਗਾਉਂਦੇ ਹੋਏ ਫਤਿਹ ਦੀ ਸਾਂਝ ਪਾਈਏ। ਕੋਈ ਵੀ ਐਸੀ ਰਸਨਾ ਨਾ ਰਹੇ ਜਿਹੜੀ ਇਸ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਹੋਵੇ ਤੇ ਉਹਨਾਂ ਦੀ ਹਾਜ਼ਰੀ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਨਾ ਲੱਗੇ, ਕਿਉਂਕਿ ਗੱਲਾਂ ਦਾ ਜਿਹੜਾ ਸ਼ੋਰ ਸ਼ਰਾਬਾ ਮੈਨੂੰ ਪਿੱਛੋਂ ਆ ਰਿਹਾ ਹੈ। ਸੋ ਸਾਰੇ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਲੋਕ ਅਜਿਹੇ ਹੁੰਦੇ ਨੇ ਜੋ ਪਲ ਪਲ ਚੇਤੇ ਆਉਂਦੇ ਨੇ। ਕੁਝ ਲੋਕ ਅਜਿਹੇ ਹੁੰਦੇ ਨੇ ਜੋ ਪਲ ਪਲ ਚੇਤੇ ਆਉਂਦੇ ਨੇ, ਜੋ ਖੁਸ਼ੀ ਗਮੀ ਦੇ ਮੌਕੇ ਤੇ ਯਾਦਾਂ ਦਾ ਹਿੱਸਾ ਪਾਉਂਦੇ ਨੇ। ਕੁਝ ਜਿਉਂਦੇ ਮਰਿਆਂ ਵਰਗੇ ਨੇ, ਕੁਝ ਜਿਉਂਦੇ ਮਰਿਆਂ ਵਰਗੇ ਨੇ, ਕੁਝ ਮਰ ਕੇ ਜਿਉਣਾ ਚਾਹੁੰਦੇ ਨੇ। ਮਾਨਾ ਮਰ ਜਾਣਿਆ ਮਾਨਾ ਵੇ, ਖੇਡ ਹੈ ਸਾਰੀ ਕਰਮਾਂ ਦੀ। ਕੁਝ ਲੋਕੀ ਬੂਟੇ ਪੁੱਟਦੇ ਨੇ ਤੇ ਕੁਝ ਲੋਕੀ ਬੂਟੇ ਲਾਉਂਦੇ ਨੇ। ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਬਖਸ਼ੀਸ਼ ਰਾਮ ਕੁਰਲੀ, ਜਦੋਂ ਕਿਤੇ ਕੁਰਲੀ ਦਾ ਜ਼ਿਕਰ ਆਉਂਦਾ ਹੈ, ਜਦੋਂ ਕਿਤੇ ਤੁਸੀਂ ਕਿਤਾਬਾਂ 'ਚ ਪੜ੍ਹਦੇ ਹੋ ਜਾਂ ਕਿਤੇ ਤੁਸੀਂ ਬੋਰਡ ਲੱਗਿਆ ਦੇਖਦੇ ਹੋ ਕੁਰਲੀ ਦਾ, ਤਾਂ ਸਹਿਜ ਸੁਭਾਅ ਤੁਹਾਡੀ ਪਹਿਲੀ ਨਜ਼ਰ ਜਿਹੜੀ ਹੈਗੀ ਹੈ, ਤੁਹਾਡੇ ਜ਼ਿਹਨ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਆਉਂਦਾ ਬਖਸ਼ੀਸ਼ ਰਾਮ ਕੁਰਲੀ। ਸੋ ਉਹਨਾਂ ਨੇ ਆਪਣਾ ਜਿਹੜਾ ਜੀਵਨ ਸੀ, ਮੇਰੇ ਪਹਿਲਾਂ ਬੁਲਾਰਿਆਂ ਨੇ ਬਹੁਤ ਵਿਸਥਾਰ ਦੇ ਵਿੱਚ ਉਹਨਾਂ ਬਾਰੇ ਜਾਣੂ ਕਰਾਇਆ ਤੁਹਾਨੂੰ ਸਾਰਿਆਂ ਨੂੰ। ਤੁਸੀਂ ਸਾਰੇ ਜਾਣੂ ਹੋ, ਇਸੇ ਕਰਕੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਦੇਣ ਦੇ ਲਈ ਪਹੁੰਚੇ ਹੋ। ਗੁਰਬਾਣੀ ਦੇ ਵਿੱਚ ਲਿਖਿਆ ਕਿ ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਇੰਦਾ। 84 ਲੱਖ ਜੂਨਾਂ ਭੋਗਣ ਤੋਂ ਬਾਅਦ ਬੰਦੇ ਨੂੰ ਇਹ ਮਨੁੱਖੀ ਜਾਮਾ ਹਾਸਲ ਹੋਇਆ। ਜੇ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਉਣ ਦੇ ਬਾਵਜੂਦ ਜ਼ਿੰਦਗੀ ਦੀ ਪਰਿਭਾਸ਼ਾ ਨੂੰ ਨਾ ਜਾਣ ਸਕੇ, ਮਨੁੱਖੀ ਮਕਸਦ ਦੀ ਪ੍ਰਾਪਤੀ ਦੇ ਲਈ ਅਸੀਂ ਕੰਮ ਨਾ ਕਰ ਸਕੇ, ਜੇ ਅਸੀਂ ਰੋਂਦੇ ਨੂੰ ਨਾ ਹਸਾ ਸਕੇ, ਜੇ ਅਸੀਂ ਡਿੱਗੇ ਨੂੰ ਨਾ ਉਠਾ ਸਕੇ, ਜੇ ਅਸੀਂ ਘੁੱਪ ਹਨੇਰਿਆਂ ਦੇ ਵਿੱਚ ਚਾਨਣ ਨਾ ਕਰ ਸਕੇ, ਫਿਰ ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ, ਕਿ ਗੁਰਮੰਤਰ ਹੀਣਸ ਜੋ ਪ੍ਰਾਣੀ, ਧ੍ਰਿਗੰਤ ਜਨਮ ਭ੍ਰਸ਼ਟਨ ਹੈ, ਕੂਕਰ ਹੈ ਸੂਕਰ ਹੈ ਗਰਦਭ ਹੈ ਕਾਕ ਹੈ ਸਰਪਨ ਹੈ ਤੁਲ ਕਲ। ਕਾਂ, ਕੁੱਤਾ, ਗਧਾ, ਘੋੜਾ, ਸੂਰ, ਸੱਪ, ਇਹਨਾਂ ਤਮਾਮ ਜੂਨਾਂ ਦੇ ਵਿੱਚ ਅਸੀਂ ਸਾਰਿਆਂ ਨੇ ਭਟਕਣਾ। ਸੋ ਸਾਡੇ ਕੋਲ ਇੱਕ ਬਿਹਤਰ ਮੌਕਾ ਹੁੰਦਾ ਹੈ। ਇਹ ਜਿਹੜਾ ਸਾਨੂੰ ਮੌਕਾ ਪ੍ਰਮਾਤਮਾ ਨੇ ਬਖਸ਼ਿਸ਼ ਕੀਤਾ ਹੈ, ਉਸ ਨੂੰ ਅਸੀਂ ਹੰਢਾਈਏ, ਮਾਣੀਏ, ਕੁਛ ਐਸਾ ਕਰ ਗੁਜ਼ਰੀਏ ਕਿ ਦੁਨੀਆ ਜਾਣ ਤੋਂ ਬਾਅਦ ਦੇਰ ਤੱਕ ਮਾਤਮ ਕਰ ਸਕੇ। ਇਸੇ ਗੱਲ ਦੀ ਨਿਸ਼ਾਨੀ ਹੈ ਬਖਸ਼ੀਸ਼ ਰਾਮ ਕੁਰਲੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸੀ। ਜਿੰਨਾ ਚਿਰ ਉਹਨਾਂ ਨੇ ਇਸ ਧਰਤੀ ਦੇ ਉੱਤੇ ਸਾਹ ਲਏ ਨੇ, ਮਿਸ਼ਨਰੀ ਬਣ ਕੇ ਇੱਕ ਪਲੇਟਫਾਰਮ ਦੇ ਉੱਤੇ ਖੜ ਕੇ, ਸਾਡੇ ਅੱਜ ਪਾਰਟੀਬਾਜ਼ੀ ਦੇ ਤੌਰ ਤੇ ਮਤਭੇਦਕ ਵਿਚਾਰਕ ਹੋ ਸਕਦੇ ਆ, ਲੇਕਿਨ ਜਿਹੜੀ ਉਹਨਾਂ ਦੀ ਸੋਚ ਸੀ, ਉਹ ਸੋਚ ਸੀ ਗਰੀਬਾਂ, ਮਜ਼ਦੂਰਾਂ, ਸਮਾਜ ਦੇ ਲਤਾੜੇ ਹੋਏ ਇੱਕ ਵਰਗ ਦੇ ਲਈ। ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਸੀ, ਹਮੇਸ਼ਾ ਇਹ ਕਾਮਨਾ ਰਹਿੰਦੀ ਸੀ, ਇਹ ਤੜਪ ਰਹਿੰਦੀ ਸੀ ਕਿ ਕਿਵੇਂ ਨਾ ਕਿਵੇਂ ਇਸ ਸਮਾਜ ਦਾ ਸੁਧਾਰ ਕੀਤਾ ਜਾ ਸਕੇ ਤੇ ਉਹਦੇ ਵਿੱਚ ਅਸੀਂ ਕਿਵੇਂ ਹਿੱਸਾ ਪਾ ਸਕੀਏ। ਸੋ ਉਹਨਾਂ ਨੇ ਜਿੰਨਾ ਆਪਣਾ ਜੀਵਨ ਜੀਆ, ਜਿਵੇਂ ਇੱਕ ਰੁੱਖ ਬਾਹਰ ਧੁੱਪ ਦੇ ਵਿੱਚ ਸੜਦਾ ਹੈ, ਲੇਕਿਨ ਆਪਣੇ ਨੀਚੇ ਬੈਠਣ ਵਾਲਿਆਂ ਨੂੰ ਸੁੱਖ ਦਿੰਦਾ ਹੈ, ਛਾਂ ਵੀ ਦਿੰਦਾ ਹੈ ਤੇ ਠੰਡਕ ਵੀ ਦਿੰਦਾ ਹੈ। ਐਸਾ ਜੀਵਨ ਸਾਡੇ ਸਤਿਕਾਰਯੋਗ ਬਖਸ਼ੀਸ਼ ਰਾਮ ਕੁਰਲੀ ਨੇ ਜੀਆ ਹੈ। ਸੋ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਇਸ ਗੱਲ ਬਾਰੇ ਵੀ ਕਿਹਾ ਕਿ ਹਿੰਮਤ ਕਰ, ਹਿੰਮਤ ਕਰ, ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਬਦਲਾਈਆਂ ਨੇ, ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਹੈ, ਉਹਨਾਂ ਦੇ ਹੀ ਰਾਸ ਠੋਕਰਾਂ ਆਈਆਂ ਨੇ। ਸੋ ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਅੱਜ ਆਪਾਂ ਇਸ ਜ਼ਿੰਦਗੀ ਦੇ ਲਾਹੇ ਖੱਟਣੇ ਆ, ਇਸ ਪਰਿਵਾਰ ਦੇ ਨਾਲ ਆਪਾਂ ਸਾਰਿਆਂ ਨੇ ਅੱਜ ਦੁੱਖ ਦਰਦ ਵੰਡਾਇਆ ਹੈ। ਤੋ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਪਰਿਵਾਰ ਹਮੇਸ਼ਾ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ, ਆਪਣੀ ਮਹਿਕ ਆਪਣੇ ਪਿਤਾ ਦੇ ਵਾਂਗਰਾਂ ਸਮਾਜ ਦੇ ਵਿੱਚ ਮਹਿਕਾਉਣ ਦੇ ਲਈ ਜਿਹੜਾ ਤਤਪਰ ਹਮੇਸ਼ਾ ਰਵੇ, ਕਿਉਂਕਿ ਜਿਹੜੀਆਂ ਅਗਲੀਆਂ ਪੀੜ੍ਹੀਆਂ ਹੁੰਦੀਆਂ, ਉਹ ਸਾਡੇ ਬਜ਼ੁਰਗਾਂ ਨੂੰ, ਸਾਡੇ ਦਾਦਿਆਂ ਨੂੰ, ਪੜਦਾਦਿਆਂ ਨੂੰ, ਉਹ ਜਿਹੜਾ ਅੱਗੇ ਲੈ ਕੇ ਜਾਂਦੀਆਂ ਨੇ ਔਰ ਉਸ ਨੂੰ ਅਸੀਂ ਕਦੇ ਚੜ੍ਹਦੀ ਕਲਾ ਵੱਲ ਹੀ ਲੈ ਕੇ ਜਾਣਾ, ਢਹਿੰਦੀ ਕਲਾ ਵੱਲ ਕਦੇ ਨਹੀਂ ਲੈ ਕੇ ਜਾਣਾ। ਸੋ ਮੈਂ ਅੱਜ ਇਸ ਅੰਤਮ ਅਰਦਾਸ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਸ਼ਰੀਕ ਹੁੰਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਅਕੀਦਤ ਦੇ, ਸ਼ਰਧਾ ਦੇ ਫੁੱਲ ਸਤਿਕਾਰ ਸਹਿਤ ਭੇਂਟ ਕਰਦਾ ਹੋਇਆ ਦੁਆ ਕਰਦਾ ਉਸ ਪਰਮਪਿਤਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ਿਸ਼ ਕਰੇ ਤੇ ਪਿੱਛੇ ਪਰਿਵਾਰ, ਸਕੇ ਸੰਬੰਧੀ, ਪਾਰਟੀ ਦੇ ਜਿੰਨੇ ਵਰਕਰ, ਜਿੰਨੇ ਉਹਨਾਂ ਦੇ ਸਾਥੀ ਸਹਿਯੋਗੀ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀ, ਇਕੱਠੇ ਹੁੰਦੇ ਸੀ। ਵੈਸੇ ਮੇਰਾ ਮਨ ਬੜਾ ਭਾਵੁਕ ਹੋ ਰਿਹਾ, ਮੇਰੇ ਕੋਲ ਬੋਲਣ ਦੇ ਕੁਝ ਲਫ਼ਜ਼ ਨਹੀਂ ਹੈ ਕੀ ਮੈਂ ਉਹਨਾਂ ਬਾਰੇ ਕੀ ਕੀ ਗੱਲਾਂ ਦੱਸਾਂ। ਮੈਂ ਜਦੋਂ ਬਿਮਾਰ ਪੈ ਗਏ, ਮੈਂ ਉਹਨਾਂ ਨੂੰ ਇੱਕ ਗੱਲ ਪੁੱਛਦਾ ਸੀ, ਉਹਨਾਂ ਦੀ ਦਲੇਰੀ ਦੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਪ੍ਰਧਾਨ ਜੀ ਕੀ ਹਾਲ ਹੈ? ਉਹਨਾਂ ਨੇ ਕਦੇ ਇਹ ਨਹੀਂ ਕਹਿਣਾ ਵੀ ਠੀਕ ਨਹੀਂ ਹੈ, ਉਹ ਕਹਿੰਦੇ ਵੀ ਠੀਕ ਹੈ, ਬਹੁਤ ਵਧੀਆ ਹੈ। ਕਹਿੰਦੇ ਵੈਲਿਡਿਟੀ ਤਾਂ ਖਤਮ ਹੋ ਗਈ ਹੈ, ਬੋਨਸ ਤੇ ਜੁੜੇ ਹੁਣ। ਕਹਿੰਦੇ ਬੋਨਸ ਮਿਲਿਆ ਹੋਇਆ ਪਰਮਾਤਮਾ ਵੱਲੋਂ, ਮੈਨੂੰ ਮਰਨ ਦਾ ਕੋਈ ਡਰ ਨਹੀਂ ਆ ਵੀ ਮਰਨਾ ਤਾਂ ਹੈ ਹੀ ਆ। ਮਤਲਬ ਉਹਨਾਂ ਦੇ ਦਿਮਾਗ ਦੇ ਵਿੱਚ ਮਰਨ ਵਾਲੀ ਜਿਹੜੀ ਗੱਲ ਸੀ, ਹੈ ਹੀ ਨਹੀਂ ਸੀ। ਜਾਣਾ ਤਾਂ ਸਾਰਿਆਂ ਨੇ, ਆਪਣੀ ਆਪਣੀ ਵਾਰੀ ਸਾਰਿਆਂ ਨੇ ਚਲੇ ਜਾਣਾ। ਲੰਬੀ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਮਾਨਯੋਗ ਪ੍ਰਕਾਸ਼ ਸਿੰਘ ਜੀ ਪਾਖੀ ਜੀ, ਜਿਨ੍ਹਾਂ ਨੇ ਬਹੁਤ ਸਮਾਂ ਜਿਹੜਾ ਉਹਨਾਂ ਦੇ ਨਾਲ ਬਤੀਤ ਕੀਤਾ ਹੈ। ਮਾਨਯੋਗ ਪ੍ਰਕਾਸ਼ ਸਿੰਘ ਪਾਖੀ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਅਸੀਂ ਦੁੱਖ ਦੀ ਘੜੀ ਵਿੱਚ ਇੱਥੇ ਇਕੱਠੇ ਹੋਏ ਹਾਂ। ਸਾਡੇ ਵਿੱਚੋਂ ਸਾਡੇ ਵੱਡੇ ਭਰਾ ਸ੍ਰੀਮਾਨ ਬਖਸ਼ੀਸ਼ ਰਾਮ ਕੁਰਲੀ ਜੀ ਸਦਾ ਲਈ ਵਿਛੋੜਾ ਦੇ ਗਏ ਹੈ। ਉਹਨਾਂ ਲਈ, ਉਹਨਾਂ ਨੂੰ ਸ਼ਰਧਾ ਸੁਮਨ ਭੇਟਾ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਹਾਂ। ਸਾਡੇ ਵੀਰ ਸੁਭਾਸ਼ ਜੀ ਦੱਸ ਰਹੇ ਸੀ ਕਿ ਅਸੀਂ ਬੜਾ ਲੰਮਾ ਸਮਾਂ ਇਕੱਠਾ ਗੁਜ਼ਾਰਿਆ ਤੇ ਸਾਡਾ ਇੱਕ ਬਹੁਤ ਵੱਡਾ ਗਰੁੱਪ ਸੀ ਇੱਥੇ ਹਲਕਾ ਬਨੂੜ ਦੇ ਵਿੱਚ। ਬਹੁਤ ਸਾਰੇ ਸਾਥੀ ਇੱਥੇ ਬੈਠੇ ਹੈ, ਪੁਰਾਣੇ ਸਾਥੀ। ਸਾਡੇ ਸੁਭਾਸ਼ ਜੀ, ਸਰਦਾਰ ਬਲਬੀਰ ਸਿੰਘ ਲੈਲੀ ਜੀ ਔਰ ਮਾਸਟਰ ਸਾਹਿਬ ਸਿੰਘ ਜੀ, ਮਾਸਟਰ ਜਗਦੀਸ਼ ਜੀ, ਜਿਹੜੇ ਇੱਥੇ ਦੇ ਪੁਰਾਣੇ ਸਾਥੀ ਹੈ, ਅਜੈਬ ਸਿੰਘ ਜੀ ਬਨੂੜ ਬੈਠੇ ਹੈ, ਬਡਾਣੇ ਤੋਂ ਮਾਸਟਰ ਬਰਖਾ ਸਿੰਘ ਦੇ ਸੁਪੁੱਤਰ, ਉਹ ਵੀ ਬੈਠੇ ਹੈ। ਔਰ ਸਾਡੇ ਤੋਂ ਬਾਅਦ ਜਿਹੜੀ ਲੀਡਰਸ਼ਿਪ ਆਈ, ਜਗਜੀਤ ਸਿੰਘ ਜੀ ਛੜਬੜ ਔਰ ਸਾਡੇ ਡਾਕਟਰ ਜਰਨੈਲ ਸਿੰਘ ਜੀ ਔਰ ਸਾਡੇ ਪੁਰਾਣੇ ਸਾਥੀ ਰਘਵੀਰ ਸਿੰਘ ਜੀ ਟੈਂਟ ਹਾਊਸ ਵਾਲੇ, ਗੁਰਮੀਤ ਸਿੰਘ ਜੀ ਜੋਲੀ, ਸੂਬੇਦਾਰ ਜੀ ਲਾਲੜੂ ਤੋਂ ਔਰ ਸਰਦਾਰ ਜਸਪਾਲ ਸਿੰਘ ਐਡਵੋਕੇਟ ਸਾਹਿਬ, ਹੋਰ ਵੀ ਬਹੁਤ ਸਾਰੇ ਸੱਜਣ ਹੈ ਜਿਹੜੇ ਇੱਧਰ ਪਿੱਛੇ ਬੈਠੇ ਹੈ। ਇਸ ਇਲਾਕੇ 'ਚ ਅਸੀਂ ਇਕੱਠਿਆਂ ਬਹੁਤ ਕੰਮ ਕੀਤਾ। ਮਾਨਯੋਗ ਕੁਰਲੀ ਸਾਹਿਬ ਕੋਲ ਸਾਡਾ ਠਿਕਾਣਾ ਹੁੰਦਾ ਸੀ, ਜਦੋਂ ਵੀ ਇੱਧਰ ਉੱਧਰ ਘੁੰਮ ਕੇ ਆਣਾ ਤਾਂ ਉਹਨਾਂ ਦੀ ਦੁਕਾਨ ਤੇ ਬੈਠਣਾ। ਆ ਦੁਕਾਨ ਵੀ ਕਾਫੀ ਲੰਮਾ ਚਿਰ ਸਾਡੇ ਬਾਬਾ ਜੀ ਹੁੰਦੇ ਸੀ ਸੰਪੂਰਨ ਸਿੰਘ ਲਾਲੜੂ 'ਚ, ਉਹਨਾਂ ਦੇ ਬੇਟੇ ਬੈਠੇ ਆ, ਸਰਦਾਰ ਜੀਵਨ ਸਿੰਘ ਜੀ ਇੱਥੇ ਹੀ ਬੈਠੇ ਆ। ਤੇ ਉਹਨਾਂ ਦੀ ਦੁਕਾਨ 'ਚ ਜਦੋਂ ਵੀ ਕੋਈ ਵੀ ਇਲੈਕਸ਼ਨ ਹੁੰਦਾ, ਉਹਨਾਂ ਦੀ ਦੁਕਾਨ 'ਚ ਦਫ਼ਤਰ ਬਣਨਾ ਪਾਰਟੀ ਦਾ।
ਔਰ 1982 ਤੋਂ ਅਸੀਂ ਇੱਥੇ ਕੰਮ ਸ਼ੁਰੂ ਕੀਤਾ ਸੀ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਸੀ, ਸਾਨੂੰ ਲੋਕ DS4 ਨਾਲ ਬੁਲਾਉਂਦੇ ਸੀ, ਸਾਡਾ ਨਾਂ ਨਹੀਂ ਲੈਂਦੇ, ਕਹਿੰਦੇ ਉਹ ਆ ਗਏ DS4। ਸਾਹਿਬ ਕਾਂਸ਼ੀ ਰਾਮ ਜੀ ਨੇ DS4 ਬਣਾਈ ਤੇ ਬਖਸ਼ੀਸ਼ ਰਾਮ ਕੁਰਲੀ ਜੀ ਕੋਲ ਉਸ ਸਮੇਂ ਸੱਤ ਕਾਰੀਗਰ ਕੰਮ ਕਰਦੇ ਸੀ, ਸੱਤ ਟੇਲਰ ਮਾਸਟਰ ਇਹਨਾਂ ਦੀ ਦੁਕਾਨ 'ਚ ਕੰਮ ਕਰਦੇ ਸੀ। ਉਦੋਂ ਦਿਹਾੜੀ ਹੁੰਦੀ ਸੀ ਬੰਦੇ ਦੀ 5 ਰੁਪਏ ਤੋਂ ਲੈ ਕੇ 10 ਰੁਪਏ। ਉਹ ਜ਼ਮਾਨੇ 'ਚ ਬਖਸ਼ੀਸ਼ ਰਾਮ ਕੁਰਲੀ ਜੀ 500 ਤੋਂ ਲੈ ਕੇ 700 ਰੁਪਏ ਡੇਲੀ ਕਮਾਉਂਦੇ ਸੀ। ਆਮਦਨ ਦੀ ਕੋਈ ਕਮੀ ਨਹੀਂ ਸੀ। ਦੋ ਭਰਾ, ਇੱਕ ਸ਼ਿਵਚਰਨ ਛੋਟਾ ਭਰਾ, ਇਹ ਪੜ੍ਹਦਾ ਹੁੰਦਾ ਸੀ, ਇੱਥੇ ਬੈਠਾ, ਔਰ ਛੇ ਭੈਣਾਂ, ਬਹੁਤ ਵੱਡਾ ਪਰਿਵਾਰ। ਪਿਤਾ ਰਚਨਾ ਰਾਮ ਜੀ, ਮਾਤਾ ਸੁਰਤੀ ਦੇਵੀ ਜੀ, ਜਿਨ੍ਹਾਂ ਦੀ ਕੁੱਖੋਂ ਉਹਨਾਂ ਨੇ ਜਨਮ ਲਿਆ। ਪਿਤਾ ਜੀ ਮਨਿਆਰੀ ਦਾ ਕੰਮ ਕਰਦੇ ਸੀ ਤੇ ਖਾਸ ਕਰਕੇ ਮੇਲਿਆਂ ਤੇ ਜਾਂਦੇ ਸੀ ਬਹੁਤ ਜ਼ਿਆਦਾ। ਵੈਸੇ ਉਸ ਜ਼ਮਾਨੇ 'ਚ ਇੱਕ ਐਸਾ ਪਰਿਵਾਰ ਸੀ ਜਿਸ ਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਆਜ਼ਾਦ ਪਰਿਵਾਰ। ਬਖਸ਼ੀਸ਼ ਰਾਮ ਕੁਰਲੀ ਜੀ ਨੂੰ ਸਾਹਿਬ ਕਾਂਸ਼ੀ ਰਾਮ ਜੀ ਦਾ ਇੰਨਾ ਨਸ਼ਾ ਚੜ੍ਹਿਆ, ਉਹਨਾਂ ਨੇ ਕਾਰੋਬਾਰ ਵੀ ਘੱਟ ਧਿਆਨ ਦਿੱਤਾ ਕਾਰੋਬਾਰ ਵੱਲ ਤੇ ਪਾਰਟੀ ਵੱਲ ਜ਼ਿਆਦਾ ਧਿਆਨ ਦਿੱਤਾ। 1985 ਦਾ ਇਲੈਕਸ਼ਨ ਬਿਜਨੌਰ, ਭੈਣ ਮਾਇਆਵਤੀ ਜੀ ਤੋਂ ਪਹਿਲੇ ਇਲੈਕਸ਼ਨ ਲੜਿਆ, ਉਪ ਚੁਣਾਵ। 1987 ਦਾ ਹਰਿਦੁਆਰ, ਔਰ ਹਰ ਇਲੈਕਸ਼ਨ ਦੇ ਵਿੱਚ ਕੁਰਲੀ ਸਾਹਿਬ ਆਪਣਾ ਕੰਮ ਛੱਡ ਕੇ ਇਹਨਾਂ ਨੇ ਭਾਗ ਲਿਆ। ਦਿੱਲੀ ਦੇ ਵਿੱਚ ਐਸਾ ਕੋਈ ਅੰਦੋਲਨ ਨਹੀਂ ਸਾਹਿਬ ਕਾਂਸ਼ੀ ਰਾਮ ਜੀ ਦਾ ਜਿਹਦੇ ਵਿੱਚ ਕੁਰਲੀ ਸਾਹਿਬ ਨੇ ਨਹੀਂ ਗਏ, ਝੰਡਾ ਲੈ ਕੇ ਨਹੀਂ ਗਏ। ਆਪਣੇ ਵਿਰੋਧੀਆਂ ਨਾਲ, ਆਪਣੇ ਦੁਸ਼ਮਣਾਂ ਨਾਲ ਲੜਾਈ ਲੜਨੀ ਚਾਹੀਦੀ ਹੈ ਔਰ ਹਿੱਕ ਠੋਕ ਕੇ ਲੜਾਈ ਲੜਨੀ ਚਾਹੀਦੀ ਹੈ। ਜਿੱਤ ਅੱਜ ਨਹੀਂ, ਕੱਲ੍ਹ ਮਿਲੇਗੀ ਜ਼ਰੂਰ ਅਵੱਸ਼ਿਆ। ਜਿਹੜਾ ਬਾਬਾ ਸਾਹਿਬ ਨੇ ਕਿਹਾ ਸੀ ਕਿ ਉਹ ਸੰਸਦ ਤੇ ਕਬਜ਼ਾ ਤੁਸੀਂ ਕਰਨਾ, ਅੱਜ ਨਹੀਂ ਕੱਲ੍ਹ ਹੋਏਗਾ। ਜੇ ਅਸੀਂ ਆਪਣੇ ਜਿੰਦੇ ਜੀ ਨਹੀਂ ਕਰ ਸਕੇ ਤਾਂ ਸਾਡੇ ਆਣੇ ਵਾਲੀ ਪੀੜ੍ਹੀਆਂ ਇਸ ਸੁਪਨੇ ਨੂੰ ਪੂਰਾ ਕਰਨਗੀਆਂ, ਜੋ ਬਖਸ਼ੀਸ਼ ਰਾਮ ਜੀ ਨੇ ਲਿਆ, ਬਾਬਾ ਸਾਹਿਬ ਨੇ ਸੁਪਨਾ ਲਿਆ।